ਇਹ ਤੁਹਾਨੂੰ ਤਸਵੀਰਾਂ ਰਾਮਨਗਰ ਕਲੋਨੀ ਮਜੀਠਾ ਰੋਡ ਤੋਂ ਤਸਵੀਰਾਂ ਦਿਖਾ ਰਹੇ ਹਾਂ। ਵਾਰਦਾਤਾਂ ਦਿਨ ਤੋਂ ਦਿਨ ਵੱਧਦੀਆਂ ਜਾ ਰਹੀਆਂ, ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਤੁਸੀਂ ਦੇਖ ਸਕਦੇ ਹੋ ਇੱਥੇ ਸ਼ਰਾਰਤੀ ਲੋਕਾਂ ਨੇ ਵੇਖੋ ਥੱਲੇ ਕਿੱਦਾਂ ਕੱਚ ਖਿਲਰਿਆ, ਇੱਟ ਰੋੜਾ ਰੱਜ ਕੇ ਚਲਾਇਆ, ਪਰ ਵਿਅਕਤੀ ਦੇ ਉੱਤੇ ਸੱਟ ਨਹੀਂ ਲੱਗੀ। ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ 18/70 ਨੂੰ ਜਿਹੜਾ ਮੌਕਾ ਦੱਸ ਦਿੱਤਾ ਗਿਆ ਹੈ। ਇਹ ਸਵੇਰੇ ਵੇਖੋ ਹੁਣ ਕੀ ਸਾਰਾ ਮਾਮਲਾ, ਸਵੇਰੇ ਪੁਲਿਸ ਕੀ ਕਾਰਵਾਈ ਕਰਦੀ ਹੈ, ਜਿਹੜਾ ਦੋਸ਼ੀ ਹੈ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਵਾਰਦਾਤਾਂ ਦਿਨ ਤੋਂ ਦਿਨ ਵੱਧਦੀਆਂ ਹੀ ਜਾ ਰਹੀਆਂ, ਵਾਰਦਾਤਾਂ ਦਿਨ ਤੋਂ ਦਿਨ ਰੁਕਣ ਦਾ ਨਾਂ ਨਹੀਂ ਰਿਹਾ। ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ।
ਅੰਦਰ ਵੀ ਲੈ ਲਓ।
ਉਹ ਉੱਥੇ ਤੱਕ ਪਿਆ ਕਾਰ ਦੇ ਥੱਲੇ ਦੋ ਕੁੱਤੀਆਂ।
ਆਹ ਦੇਖ ਲਓ ਜੀ, ਵੇਖ ਸਕਦੇ ਹੋ ਤੁਸੀਂ ਤਸਵੀਰਾਂ ਬੀ ਨਿਊਜ਼ ਮੀਡੀਆ ਤੋਂ। ਇਹ ਜੋ ਸ਼ੈਤਾਨ ਲੋਕਾਂ ਨੇ ਹਮਲਾ ਕੀਤਾ ਹੈ ਇਹ ਅੰਦਰ।
ਹਾਂਜੀ ਬਾਬਾ ਜੀ, ਦੱਸਿਓ ਕੀ ਆ?
ਆਹ ਵੇਖੋ ਜੀ, ਗੇਟ ਦੇ ਉੱਤੇ ਇੱਟਾਂ ਵੱਜੀਆਂ, ਤਲਵਾਰਾਂ ਮਾਰੀਆਂ, ਦਾਤਰ ਆਹ ਸਾਹਮਣੇ ਤੁਹਾਡੇ। ਅੰਦਰ ਵੀ ਇੱਟਾਂ ਆਈਆਂ, ਅੰਦਰ ਵੇਖੋ ਜੀ, ਆਹ ਅੰਦਰ ਆਹ ਇੱਟਾਂ ਆਈਆਂ ਅੰਦਰ। ਆਹ ਕਾਰ ਦੇ ਥੱਲੇ ਦੋ ਤਿੰਨ ਰੋੜੇ ਪਏ।
ਕਿੰਨੇ ਕੇ ਬੰਦੇ ਆਏ ਸੀ?
ਆਹ ਵੇਖੋ ਜੀ, ਪਤਾ ਨਹੀਂ ਬਾਹਰ ਅਸੀਂ ਤੇ ਡਰਦੇ ਬੂਹੇ ਮਾਰ ਕੇ ਅਸੀਂ ਤੇ ਸਾਈਡ ਤੇ ਹੋ ਗਏ। ਆਹ ਵੇਖੋ ਰੋੜਾ।
ਬਾਹਰ ਦਾਤਾ।
ਮੈਂ ਪੁਸ਼ਪਿੰਦਰ ਸਿੰਘ ਸਨ of Pritam Singh, ਵਾਸੀ ਰਾਮਨਗਰ ਕਲੋਨੀ, ਮਜੀਠਾ ਰੋਡ ਬਾਈਪਾਸ।
ਹਾਂਜੀ, ਕਿੱਥੋਂ ਅੱਜ ਜਿਹੜੇ ਇੱਟਾਂ ਰੋੜੇ ਚੱਲੇ?
ਅੱਜ ਮੇਰੇ ਨਾਲ ਇਹ ਹੋਇਆ ਕਿ ਮੈਂ ਆਪਣੀ ਦੁਕਾਨ ਬੰਦ ਕਰਕੇ ਵਾਪਸ ਆ ਰਿਹਾ ਸੀ ਆਪਣੀ ਗੱਡੀ ਲੈ ਕੇ। ਉਹ ਇੱਥੇ ਰਾਸਤੇ ਵਿੱਚ ਇੱਕ ਬਾਈਕ ਖਲੋਤੀ ਹੋਈ ਸੀਗੀ, ਦੂਜੇ ਪਾਸੇ ਇੱਕ ਛੋਟਾ ਹਾਥੀ ਸੀ ਤੇ ਮੈਂ ਆਪਣੀ ਗੱਡੀ ਤੋਂ ਹੌਰਨ ਮਾਰਿਆ ਕਿ ਬਾਈਕ ਸਾਈਡ ਕਰ ਦਿਓ, ਤੇ ਬਸ ਉਸ ਚੀਜ਼ ਨੂੰ ਲੈ ਕੇ ਮੇਰੇ ਨਾਲ ਬਹਿਸੋ ਬਸਾਈ ਹੋਈ ਆ ਤੇ ਮੇਰੇ ਹੱਥੋਂ ਪੈ ਗਏ ਆ, ਹੱਥੋਂ ਪਾਈ ਹੋ ਗਈ ਮੇਰੇ ਨਾਲ। ਤੇ ਮੇਰੇ ਆ ਉਂਗਲ ਉੱਤੇ ਕੱਟ ਆਇਆ ਹਜੇ ਤੇ ਮੈਂ ਮੁੜ ਕੇ ਪੱਟੀ ਕਰਾਈ ਆ। ਤੇ ਮੈਂ ਇੱਥੋਂ ਆਪਣੀ ਗੱਡੀ ਛੱਡ ਕੇ ਗਾਂਹ ਨੂੰ ਆ ਕੇ ਇਹਨਾਂ ਕੋਲ ਮਦਦ ਮੰਗੀ ਆ, ਫਿਰ ਇਹਨਾਂ ਨੇ ਮੇਰੀ ਮਦਦ ਕੀਤੀ ਹੈ, ਇਹਨਾਂ ਨੇ ਮੇਰੇ ਕੋਲ ਬਚਾਇਆ। ਪੰਜ ਸੱਤ ਬੰਦੇ ਮੈਨੂੰ ਪੈ ਗਏ ਆ।
ਤੇ ਆਪਣਾ ਪੁਲਿਸ ਨੂੰ ਜਾ ਕੇ ਕੰਪਲੇਂਟ ਕੀਤੀ ਥਾਣੇ 'ਚ?
ਮੈਂ ਸਦਰ ਥਾਣੇ ਜਾ ਕੇ ਕੰਪਲੇਂਟ ਕੀਤੀ, ਪਰ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਕਿਸੇ ਨੇ।
ਕੀ ਕਹਿੰਦੇ ਕਿ ਉਹ?
ਅਗਲਿਆਂ ਨੇ ਕਹਿ ਦਿੱਤਾ ਕਿ ਇੱਥੇ ਕੋਈ ਲਿਖਣ ਵਾਲਾ ਨਹੀਂ ਹੈਗਾ। ਮੈਂ ਉੱਥੋਂ ਨਿਕਲ ਆਇਆ, ਇੱਥੇ ਆ ਕੇ 112 ਤੇ ਰਿਪੋਰਟ ਕੀਤੀ ਆ।
ਥਾਣੇ ਤੁਸੀਂ ਗਏ, ਥਾਣੇ ਵਾਲੇ ਕਹਿੰਦੇ ਸਾਡੇ ਕੋਲ ਕੋਈ ਲਿਖਣ ਵਾਲਾ ਬੰਦਾ ਨਹੀਂਗਾ?
ਬੰਦਾ ਕੋਈ ਨਹੀਂ ਸੀ ਜਿਹੜਾ ਉੱਥੇ ਰਿਪੋਰਟ ਲਿਖਦਾ।
ਮੁਲਾਜ਼ਮ ਕੋਈ ਨਹੀਂ ਹੈਗਾ?
ਕੋਈ ਨਹੀਂ ਸੀਗਾ ਜਿਹੜਾ ਉੱਥੇ ਰਿਪੋਰਟ ਲਿਖਦਾ।
ਤੁਹਾਨੂੰ ਕਿਹਨੇ ਕਹਿਤਾ ਵੀ ਇੱਥੇ ਲਿਖਣ ਵਾਲਾ ਨਹੀਂ?
ਉੱਥੇ ਕੋਈ ਨਹੀਂ ਸੀਗਾ ਜਿੱਥੇ ਰਿਪੋਰਟ ਲਿਖਦੇ ਆ, ਮੁੰਸ਼ੀ ਦੇ ਦਫ਼ਤਰ 'ਤੇ ਕੋਈ ਨਹੀਂ ਸੀਗਾ। ਮੈਂ ਕਰੀਬ ਅੱਧਾ ਘੰਟਾ ਪੌਣਾ ਘੰਟਾ ਵੇਟ ਕਰਕੇ ਫਿਰ ਮੈਂ ਵਾਪਸ ਆ ਗਿਆ।
ਠੀਕ ਹੈ।
ਵਾਪਸ ਆ ਕੇ 112 ਤੇ ਮੈਂ ਕਾਲ ਕੀਤੀ ਆ ਤੇ ਦੋ ਅਧਿਕਾਰੀ ਆਏ ਨੇ, ਪੁਲਿਸ ਅਧਿਕਾਰੀ। ਉਹਨਾਂ ਨੇ ਮੈਨੂੰ ਬਸ ਇਹ ਕਿਹਾ ਵਾ ਕਿ ਇੱਕ ਐਪਲੀਕੇਸ਼ਨ ਲਿਖ ਕੇ ਦਿਓ ਤੁਸੀਂ ਕੱਲ ਮੈਨੂੰ ਸਦਰ ਥਾਣੇ ਸਵੇਰੇ, ਤੇ ਅਸੀਂ ਇੱਥੇ ਕਾਰਵਾਈ ਕਰਾਂਗੇ।
ਤੇ ਹੁਣ ਜਦੋਂ ਤੁਸੀਂ ਕੰਪਲੇਂਟ ਦੇਣਗੇ, ਹੁਣ ਕਿਸੇ ਨੇ ਕੰਪਲੇਂਟ ਨਹੀਂ ਲਈ ਤੁਹਾਡੀ?
ਕੋਈ ਕਿਸੇ ਨੇ ਕੋਈ ਕੰਪਲੇਂਟ ਨਹੀਂ ਲਿੱਤੀ, ਕਿਸੇ ਦਾ ਦੀ ਕੋਈ ਕੰਪਲੇਂਟ। ਹਾਂਜੀ, ਸਵੇਰੇ।
ਤੇ ਜੇ ਲੱਗਦਾ ਸਵੇਰੇ ਕੰਪਲੇਂਟ ਦੇਣ ਤੋਂ ਪਹਿਲਾਂ ਕੋਈ ਹਾਦਸਾ ਹੋ ਜਾਏ, ਕੋਈ ਜਾਨੀ ਮਾਨੀ?
ਭਾਜੀ, ਮੈਂ ਵੀ ਉਹਨਾਂ ਨੂੰ ਇਹੀ ਕਿਹਾ ਸੀਗਾ, ਜੇ ਮੰਨ ਲਓ ਰਾਤੀ ਮੇਰੇ ਨਾਲ ਕੁਝ ਹੋ ਗਿਆ ਫਿਰ ਕੀ ਕਰੋਗੇ? ਪਰ ਭਾਜੀ, ਸੇਮ ਉੱਦਾਂ ਹੀ ਹੋਇਆ ਕਿ ਉਹਦੇ ਹੀ ਜਿੱਦਾਂ ਮੈਂ ਰਿਪੋਰਟ ਦਿੱਤੀ, ਉਹਦੇ ਅੱਧੇ ਘੰਟੇ ਬਾਅਦ ਹੀ ਇੱਥੇ ਰੋੜੇ, ਪੱਥਰ ਤੇ ਬੋਤਲਾਂ ਮਾਰੀਆਂ ਗਈਆਂ ਨੇ, ਆ ਕਿਰਪਾਨਾਂ ਮਾਰੀਆਂ ਗਈਆਂ ਨੇ।
ਜਾਣ ਤੋਂ ਬਾਅਦ ਇਹ ਹਮਲਾ
ਹਾਂ, ਥਾਣੇ ਬਾਣ ਤੋਂ ਬਾਅਦ ਇਹ ਹਮਲਾ ਹੋਇਆ ਜੀ।
ਉਹ ਜਿਨ੍ਹਾਂ ਨੇ ਕੀਤਾ, ਤੁਹਾਨੂੰ ਪਹਿਚਾਣ ਹੈਗੀ ਉਹਨਾਂ ਦਾ? ਉਹ ਸਾਰੇ ਪੁਲਿਸ ਨੂੰ ਨਹੀਂ, ਪੁਲਿਸ ਨੂੰ ਤੁਸੀਂ ਨਾਂ ਸਾਰੇ?
ਭਾਜੀ, ਇੱਕ ਮੁੰਡੇ ਦਾ ਮੈਨੂੰ ਨਾਂ ਯਾਦ ਜੀ। ਹਾਂਜੀ, ਪੁਲਿਸ ਨੂੰ ਦੱਸਿਆ ਜੀ, ਬਿਲਕੁਲ ਦੱਸਿਆ ਜੀ।
ਹੁਣ ਕੀ ਮੰਗ ਕੀ ਕਰਦੇ ਕਾਰਵਾਈ?
ਮੰਗ ਇਹ ਕਰਦਾ ਭਾਜੀ, ਮੇਰੀ ਬਾਈਪਾਸ ਤੇ ਦੁਕਾਨ ਹੈ, ਰੋਜ਼ ਮੈਂ ਇਸੇ ਰਾਹ ਤੋਂ ਲੰਘਣਾ, ਰੋਜ਼ ਇਸੇ ਰਾਹ ਤੋਂ ਆਣਾ ਜਾਣਾ ਹੈ। ਜੇ ਕੱਲ ਨੂੰ ਮੇਰੇ ਕੋਈ ਵਾਪਰਦਾ, ਮੇਰਾ ਕੋਈ ਹਾਦਸਾ ਵਾਪਰਦਾ ਤੇ ਕੌਣ ਜ਼ਿੰਮੇਦਾਰ ਹੋਏਗਾ? ਬਸ ਮੇਰੀ
ਸਰ, ਇਲਾਕੇ 'ਚ ਕਿਸ ਤਰ੍ਹਾਂ ਦਾ ਮਾਹੌਲ ਸੀ ਜਦੋਂ ਇਸ ਤਰ੍ਹਾਂ ਦੀ ਘਟਨਾ ਹੋਈ ਹੈ?
ਭਾਜੀ, ਬਹੁਤ ਗੰਦਾ ਮਾਹੌਲ ਜੀ। ਲਗਭਗ ਪਿਛਲੇ 1 ਸਾਲ ਤੋਂ ਜਿਹੜੀਆਂ ਇੱਥੇ ਨਾਈ ਦੀਆਂ ਨਵੀਆਂ ਦੁਕਾਨਾਂ ਖੁੱਲ ਰਹੀਆਂ ਨੇ ਜਾਂ ਕੋਈ ਹੋਰ ਕੰਮ ਖੁੱਲ ਰਿਹਾ ਆ, ਉਹਨਾਂ ਕਰਕੇ ਜਿਹੜੇ ਬਾਹਰ ਦੇ ਮੁੰਡੇ ਆਣ ਕੇ ਇੱਥੇ ਗੁੰਡਾਗਰਦੀ ਕਰ ਰਹੇ ਆ, ਸਰੇਆਮ ਗੁੰਡਾਗਰਦੀ ਹੁੰਦੀ ਹੈ।
ਸਰ, ਇਹ ਇਲਾਕੇ 'ਚ ਪਹਿਲੇ ਵੀ ਇਸ ਤਰ੍ਹਾਂ ਦੇ ਕਾਫੀ ਮਾਹੌਲ ਹੈ। ਕੁਝ ਦਿਨ ਪਹਿਲੇ ਹੀ ਵੇਖਣ ਦਾ ਇਸ ਇਲਾਕੇ ਦੇ ਇੱਟਾਂ ਵਗੈਰਾ ਚੱਲੀਆਂ ਵਾ। ਹਜੇ ਹਫਤਾ ਨਹੀਂ, ਅੱਜ ਇਲਾਕੇ 'ਚ ਫਿਰ ਇਸ ਤਰ੍ਹਾਂ ਦੀ ਘਟਨਾ।
ਭਾਜੀ, ਪੁਲਿਸ ਦੀ ਕੋਈ ਕਾਰਵਾਈ ਨਹੀਂ ਹੈ। ਪੁਲਿਸ ਦੀ ਜਿਵੇਂ ਗਸ਼ਤ ਹੋਣੀ ਚਾਹੀਦੀ ਹੈ, ਉਹ ਨਹੀਂ ਹੈ ਇਸ ਮਹੱਲੇ ਦੇ ਵਿੱਚ, ਬਿਲਕੁਲ ਨਹੀਂ ਹੈ। ਇਸ ਗੱਲ ਮਹੱਲੇ ਦੇ ਵਿੱਚ ਪੁਲਿਸ ਨਹੀਂ ਆਉਂਦੀ, ਨਾ ਕੋਈ ਗਸ਼ਤ ਕਰਦੀ ਆ, ਨਾ ਕੁਝ ਕਰਦੀ ਆ। ਇੱਕ ਦਿਨ ਗੱਲ ਹੁੰਦੀ ਆ, ਅਗਲੇ ਦਿਨ ਪੁਲਿਸ ਦੇਖਦੀ ਆ, ਉਸ ਤੋਂ ਬਾਅਦ ਫਿਰ ਭੁੱਲ ਜਾਂਦੀ ਆ, ਸਾਨੂੰ ਫਿਰ ਛੱਡ ਦਿੰਦੀ ਆ ਉੱਦਾਂ ਹੀ।
ਤੁਸੀਂ ਉੱਚ ਅਧਿਕਾਰੀਆਂ ਨੂੰ ਇਸ ਬਾਰੇ ਬਿਆਨ ਦੱਸੋਗੇ ਸਾਰਾ ਮੈਟਰ?
ਭਾਜੀ ਦੇਖੋ, ਅਸੀਂ ਵੀ ਇਸੇ ਦੇਸ਼ ਦੇ ਰਹਿਣ ਵਾਲੇ ਹਾਂ, ਅਸੀਂ ਵੀ ਇਸੇ ਦੇਸ਼ ਦੇ ਰਹਿਣ ਵਾਲੇ ਹਾਂ, ਅਸੀਂ ਵੀ ਟੈਕਸ ਭਰਦੇ ਹਾਂ, ਟੈਕਸ ਪੇਅਰ ਹਾਂ। ਅਸੀਂ ਵੀ ਇਹ ਚਾਹੁੰਦੇ ਹਾਂ ਕਿ ਲੋਕੀ ਸਾਨੂੰ ਵੀ ਥੋੜੀ ਸਿਕਿਉਰਿਟੀ ਮਿਲੇ। ਹੁਣ ਮੇਰੀ ਇੱਕ ਮੋਬਾਈਲ ਦੀ ਸ਼ਾਪ ਹੈ, ਮੈਂ ਹਰ ਸਾਲ ਉਹਦੇ ਵਿੱਚ GST number ਮੇਰੇ ਕੋਲ, ਮੈਂ ਹਰ ਸਾਲ ਇੱਕ ਟੈਕਸ ਭਰਦਾ ਤੇ ਮੈਂ ਇੰਨਾ ਕੁ ਤੇ ਸਰਕਾਰ ਤੋਂ ਚਾਹ ਹੀ ਸਕਦਾ ਵਾਂ ਕਿ ਮੇਰੀ ਸੇਫਟੀ ਕੀਤੀ ਜਾਵੇ, ਮੈਨੂੰ ਇਸ ਚੀਜ਼ ਵੱਲੋਂ ਮੈਨੂੰ ਰਾਹਤ ਦਿੱਤੀ ਜਾਵੇ, ਪਰ ਅੱਜ ਤੱਕ ਮੈਨੂੰ ਨਹੀਂ ਕਿਸੇ ਵੱਲੋਂ ਕੁਝ ਨਹੀਂ ਹੈਗਾ।
ਹਾਂਜੀ ਸਰ, ਕੀ ਸਾਰਾ ਮਾਮਲਾ?
ਮਾਮਲਾ ਤੇ ਕਟਿੰਗ ਦੀ ਦੁਕਾਨ ਹੈ ਨਾਈ ਦੀ।
ਅੱਛਾ ਜੀ।
ਹੁਣ ਤਾਂ ਉਹ ਚਲ ਗਿਆ ਬੰਦ ਕਰਕੇ।
ਅੱਛਾ ਜੀ।
ਅਸੀਂ ਮੌਕੇ ਤੇ ਆ ਗਏ ਆ ਤੋਂ ਸਵੇਰੇ ਜਦੋਂ ਦੁਕਾਨ ਖੁੱਲੂਗਾ ਫਿਰ ਵੇਖ ਲਾਂਗੇ। ਉਹਨਾਂ ਨੂੰ ਕਹਿਤਾ ਕੰਪਲੇਂਟ ਉੱਥੇ ਥਾਣੇ ਦੇ ਦਿਓ।
ਥਾਣੇ ਸਦਰ ਜੀ?
ਹਾਂਜੀ, ਸਦਰ ਥਾਣੇ।
ਹਾਂਜੀ, ਠੀਕ ਹੈ ਜੀ। ਇੱਕ ਇਹ ਕੋਈ ਸੱਟ ਪੇਟ ਲੱਗੀ ਕਿਸੇ ਨੂੰ?
ਨਹੀਂ ਨਹੀਂ, ਕੋਈ ਨਹੀਂ, ਬਚਾਅ ਵਾ, ਸ਼ਾਂਤੀ ਹੈ।
ਦੋਵਾਂ ਪਾਰਟੀ ਬੱਚਾ। ਕਿੰਨਾ ਕਿੱਟ ਰੋੜਾ ਚੱਲਿਆ ਤੁਹਾਡੇ ਹਿਸਾਬ ਨਾਲ?
ਇਹ ਤੋਂ ਵਟਾ ਨਾਰਮਲ ਹੀ ਆ।
ਥੋੜਾ ਹੀ ਹੈ ਜੀ। ਤੁਸੀਂ ਗਲਤੀ ਕਿਹਦੀ ਮਾਂ ਦੇ ਮੌਕੇ ਤੇ ਪਹੁੰਚੇ ਜੇ?
ਹਾਂ, ਥੋੜਾ। ਇਹ ਤਾਂ ਹੁਣ ਵੇਖਾਂਗੇ, ਸਵੇਰੇ ਇਨਕੁਆਇਰੀ ਕਰਾਂਗੇ, ਵੇਖਾਂਗੇ ਕਿਹਦੀ ਗਲਤੀ ਹੈ ਕਿਹਦੀ ਨਹੀਂ।
ਅੱਛਾ ਜੀ।
ਹਾਂਜੀ।
ਜਿੰਨਾ ਘਰ ਰੋੜੇ ਚੱਲੇ ਉਹਨਾਂ ਨੂੰ ਸਾਥ ਮਿਲ ਜਾਏਗਾ ਜੀ?
ਮਿਲੋ ਬਿਲਕੁਲ।
ਧੰਨਵਾਦ ਜੀ।